ਦੋਸਤੋ, ਆ ਜਿਹੜੇ ਮੁੰਡਾ ਕੁੜੀ ਨੇ, ਜਿਹੜੇ ਦੇਖਣ ਨੂੰ ਮਾਸੂਮ ਲੱਗ ਰਹੇ ਨੇ, ਛੋਟੇ ਲੱਗ ਰਹੇ ਨੇ, ਹੈ ਵੀ ਛੋਟੇ ਨਾਬਾਲਗ ਬੱਚੇ, ਪਰ ਇਹਨਾਂ ਨਾਬਾਲਗ ਬੱਚਿਆਂ ਨੇ ਇੱਕ ਐਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ। ਐਡਾ ਸ਼ਾਤਰ ਦਿਮਾਗ ਇਹਨਾਂ ਦਾ ਕਿ ਕੋਈ ਆਮ ਇਨਸਾਨ ਉਹ ਘਟਨਾ ਕਰਨ ਬਾਰੇ ਸੋਚ ਵੀ ਨਹੀਂ ਸਕਦਾ। ਇਸ ਮੁੰਡੇ ਕੁੜੀ ਨੇ ਜਿਹੜੀ ਕੁੜੀ ਦੀ ਮਾਂ ਏ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਇਹ ਛੋਟੇ ਬੱਚੇ, ਸਕੂਲੀ ਬੱਚੇ, ਪਰ ਹੈ ਬੜੇ ਹੀ ਤੇਜ਼ ਤੇ ਸ਼ਾਤਰ। ਇਹਨਾਂ ਇਹ ਦੋ ਮੁੰਡੇ ਕੁੜੀ ਦਾ ਲਵ ਅਫੇਅਰ ਪਿਛਲੇ ਸਾਲਾਂ ਤੋਂ ਚੱਲ ਰਿਹਾ ਸੀ ਤੇ ਕੁੜੀ ਦੀ ਮਾਂ ਇਹਨਾਂ ਨੂੰ ਰੋਕ ਰਹੀ ਸੀ, ਕਿਉਂਕਿ ਕੁੜੀ ਦੀ ਮਾਂ ਇਹ ਚਾਹੁੰਦੀ ਸੀ ਕਿ ਮੇਰੀ ਧੀ ਪੜ੍ਹਾਈ ਤੇ ਧਿਆਨ ਕੇਂਦਰਿਤ ਕਰੇ, ਉਹ ਪੜ੍ਹਾਈ ਦੇ ਵਿੱਚ ਦਿਨੋਂ ਦਿਨ ਫੇਲ ਹੁੰਦੀ ਜਾ ਰਹੀ ਆ, ਕੋਈ ਪੜ੍ਹ ਲਿਖ ਕੇ ਅਫਸਰ ਬਣੇ, ਇਹਦੀ ਜ਼ਿੰਦਗੀ ਸਵਰੇ, ਕਿਉਂਕਿ ਕੁੜੀ ਦਾ ਜਿਹੜਾ ਪਿਤਾ ਸੀ ਉਹਦੀ ਵੀ ਪਿਛਲੇ ਕੁਝ ਕੁ ਸਾਲ ਪਹਿਲਾਂ ਮੌਤ ਹੋ ਚੁੱਕੀ ਸੀ, ਜਿਹਦੇ ਕਰਕੇ ਮਾਂ ਨੂੰ ਸੀਗਾ ਕਿ ਮਾਂ ਵਿਚਾਰੀ ਆਪਦਾ ਘਰਾਂ ਘੁਰਾਂ ਦਾ ਕੰਮ ਕਰਕੇ ਉਹ ਬੱਚੀ ਨੂੰ ਪਾਲ ਰਹੀ ਸੀ ਤੇ ਮਾਂ ਦਾ ਸੀਗਾ ਕਿ ਮੇਰੀ ਬੱਚੀ ਜਿਹੜੀ ਪੜ੍ਹ ਲਿਖ ਕੇ ਅੱਗੇ ਜਾਵੇ। ਪਰ ਕੁੜੀ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ ਤੇ ਉਹਨੇ ਗੁੱਸੇ ਦੇ ਵਿੱਚ ਆ ਕੇ ਆਪਦੇ ਪ੍ਰੇਮੀ ਦੇ ਨਾਲ ਸਲਾਹ ਬਣਾਈ ਕਿ ਮੇਰੀ ਮਾਂ ਦਾ ਕੀ ਕੀਤਾ ਜਾਵੇ। ਅਸਲ ਵਿੱਚ ਹੋਇਆ ਕੀ, ਕੁੜੀ ਆਪਣੇ ਪ੍ਰੇਮੀ ਦੇ ਨਾਲ ਘਰੋਂ ਭੱਜ ਗਈ ਤੇ ਫਿਰ ਕੁਝ ਦਿਨਾਂ ਬਾਅਦ ਦੋਨੇ ਵਾਪਸ ਆ ਗਏ। ਉੱਥੇ ਹੀ ਨੇੜੇ ਦਾ ਹੀ ਕਿਤੇ ਉਹਦਾ ਪ੍ਰੇਮੀ ਰਹਿਣ ਵਾਲਾ ਸੀ। ਤਾਂ ਜਦੋਂ ਉਹ ਦੋਨੇ ਜਾਣੇ ਵਾਪਸ ਆਏ ਤੇ ਮਾਂ ਨੇ ਆਪਣੀ ਧੀ ਦੀ ਪੜ੍ਹਾਈ ਰੋਕ ਦਿੱਤੀ ਅੱਗੇ ਦੀ, ਉਹਨੂੰ ਬਿਠਾ ਲਿਆ ਘਰੇ ਕਿ ਚੱਲ ਫਿਰ ਜੇ ਤੂੰ ਨਹੀਂ ਪੜ੍ਹਨਾ ਤਾਂ ਬੈਠ ਜਾ ਘਰੇ। ਤੇ ਪਰ ਛੋਟੀ ਹੋਣ ਕਰਕੇ ਮਾਂ ਨੂੰ ਫਿਕਰ ਸੀ ਕਿ ਇਹਦੇ ਨਾਲ ਕੁਝ ਵੀ ਗਲਤ ਹੋ ਸਕਦਾ, ਬੱਚੀ ਵਾਲੇ ਨੂੰ ਸਮਝਦਾਰੀ ਨਹੀਂ ਗੀ, ਪਰ ਧੀ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ। ਤਾਂ ਉਹਨੇ ਆਪਣੇ ਪ੍ਰੇਮੀ ਦੇ ਨਾਲ ਰਲ ਕੇ ਇੱਕ ਯੋਜਨਾ ਘੜੀ ਕਿ ਮੇਰੀ ਮਾਂ ਨੂੰ ਰਾਸਤੇ ਵਿੱਚੋਂ ਕਿਵੇਂ ਹਟਾਇਆ ਜਾ ਸਕਦਾ, ਉਹਨੂੰ ਕਿਵੇਂ ਮੌਤ ਦਿੱਤੀ ਜਾ ਸਕਦੀ ਹੈ। ਤੇ ਦੋਨੇ ਪ੍ਰੇਮੀ ਪ੍ਰੇਮਿਕਾ ਨੇ ਰਲ ਕੇ, ਉਹਨਾਂ ਨਾਬਾਲਗ ਬੱਚਿਆਂ ਨੇ ਰਲ ਕੇ, ਜਿਹੜੀ ਉਹ ਕੁੜੀ ਦੀ ਮਾਂ ਸੀ, ਜਦੋਂ ਉਹ ਸੌਂ ਰਹੀ ਸੀ ਤਾਂ ਨੱਕ ਦਬਾਇਆ ਉਹਦਾ, ਮੂੰਹ ਦਬਾਇਆ ਤੇ ਸ਼ੀਸ਼ੇ ਦੇ ਨਾਲ ਉਹਦਾ ਗਲਾ ਕੱਟ ਦਿੱਤਾ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਫਿਰ ਉਹਦੇ ਕੱਪੜੇ ਉਤਾਰ ਦਿੱਤੇ ਮਾਂ ਦੇ, ਉਹਨੂੰ ਮਤਲਬ ਨੰਗਿਆਂ ਕਰ ਦਿੱਤਾ ਤੇ ਨਾਲ ਹੀ ਜਿਹੜਾ ਘਰ ਦਾ ਸਮਾਨ ਸੀਗਾ ਉਹ ਸਾਰਾ ਖਿਲਾਰ ਦਿੱਤਾ। ਤੇ ਉਹਨਾਂ ਨੇ ਇਹ ਬਣਾਉਣ ਦੀ ਕੋਸ਼ਿਸ਼ ਕੀਤੀ, ਹੈ ਛੋਟੇ ਛੋਟੇ ਬੱਚੇ ਸੀ ਤੇ ਸ਼ੈਤਾਨ ਕਿੰਨੇ ਸੀ, ਸਕੂਲੀ ਬੱਚੇ। ਉਹਨਾਂ ਨੇ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਜਿਹੜੀ ਕੁੜੀ ਦੀ ਮਾਂ ਹੈ ਨਾ, ਵੀ ਅਸੀਂ ਇਹ ਬਣਾਵਾਂਗੇ ਉਹਦੇ ਨਾਲ ਬਲਾਤਕਾਰ ਹੋਇਆ ਤੇ ਨਾਲ ਹੀ ਲੁੱਟ ਖੋਹ ਹੋਈ ਆ। ਇਹ ਲੁੱਟ ਖੋਹ ਦੀ ਚੋਰੀ ਦੀ ਵਾਰਦਾਤ ਸੀ ਜਿਹਦੇ ਵਿੱਚ ਮਾਂ ਨਾਲ ਬਲਾਤਕਾਰ ਹੋਇਆ ਤੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹੈਰਾਨੀ ਹੁੰਦੀ ਆ ਕਿ ਨਿੱਕੇ ਨਿੱਕੇ ਬੱਚੇ ਕਿੰਨੇ ਸ਼ੈਤਾਨ ਹੋ ਗਏ ਆ। ਤਾਂ ਜ ਫੇਰ ਉਹਨੇ ਕੀ ਕੀਤਾ ਕੁੜੀ, ਫਿਰ ਜਦੋਂ ਮਾਂ ਦੀ ਮੌਤ ਹੋ ਗਈ, ਪਤਾ ਲੱਗ ਗਿਆ ਵੀ ਮੇਰੀ ਮਾਂ ਮਰ ਗਈ ਆ, ਤੇ ਫਿਰ ਉੱਚੀ ਉੱਚੀ ਰੋਣ ਲੱਗ ਗਈ। ਮਾਮੇ ਨੂੰ ਚੁੱਕ ਕੇ ਫੋਨ ਲਾਇਆ ਕਿ ਮਾਮਾ, ਮਾਂ ਦੇ ਨਾਲ ਆਹ ਹੋ ਗਿਆ। ਜਿਹੜੀ ਉਹ ਔਰਤ ਆ ਮਰਨ ਵਾਲੀ, ਉਹਦਾ ਨਾਂ ਊਸ਼ਾ ਸਿੰਘ ਦੱਸਿਆ ਜਾ ਰਿਹਾ ਤੇ ਜਿਹੜਾ ਉਹਦਾ ਪਤੀ ਆ ਉਹਦਾ ਨਾਮ ਜੋਗਿੰਦਰ ਸਿੰਘ ਦੱਸਿਆ ਜਾ ਰਿਹਾ, ਜਿਹੜਾ ਕਿ ਪਿਛਲੇ ਕੁਝ ਸਾਲ ਪਹਿਲਾਂ ਜਿਹਦੀ ਡੈਥ ਹੋ ਗਈ ਸੀ, ਜਿਹੜਾ ਮਰ ਗਿਆ ਸੀ। ਤਾਂ ਜਦੋਂ ਉਹਨੇ ਮਾਮੇ ਨੂੰ ਫੋਨ ਲਾਇਆ ਕਿ ਮਾਮਾ, ਮੰਮੀ ਦੀ ਡੈਥ ਹੋ ਗਈ ਆ, ਕੋਈ ਘਰੇ ਚੋਰੀ ਚੂਰੀ ਹੋਈ ਆ ਲੱਗਦਾ, ਤੇ ਮੰਮੀ ਦਾ ਤਾਂ ਕਤਲ ਹੋ ਗਿਆ ਏ। ਤਾਂ ਮਾਮਾ ਵਿਚਾਰਾ ਆਇਆ ਤੇ ਨਾਲ ਹੀ ਆਂਢ ਗੁਆਂਢ ਬਾਹਰ ਜਾ ਕੇ ਘਰ ਤੋਂ ਰੋਣ ਲੱਗ ਗਈ ਉੱਚੀ ਉੱਚੀ ਵੀ ਮੇਰੀ ਮਾਂ ਦਾ ਕਤਲ ਹੋ ਗਿਆ। ਆਂਢ ਗੁਆਂਢ ਵੀ ਆਇਆ, ਪੁਲਿਸ ਆਈ ਮੌਕੇ ਤੇ। ਪੁਲਿਸ ਨੂੰ ਸਾਰਾ ਕੁਝ ਦੇਖ ਕੇ ਉਹਨਾਂ ਨੇ ਘਟਨਾ ਸਥਾਨ ਤੋਂ, ਕਿਉਂਕਿ ਉਹਨਾਂ ਦੇ ਆਪਣੇ ਤਜਰਬੇ ਨੇ, ਉਹਨਾਂ ਨੇ ਜਦੋਂ ਦੇਖਿਆ ਤਾਂ ਉਹਨਾਂ ਨੂੰ ਕੋਈ ਸ਼ੱਕ ਹੋਇਆ, ਕਿਉਂਕਿ ਜਿਹੜੀ ਕੁੜੀ ਬਿਆਨ ਦੇ ਰਹੀ ਸੀ ਨਾ ਵਾਰੀ-ਵਾਰੀ, ਉਹਦੇ ਬਿਆਨ ਆਪਸ ਵਿੱਚ ਮੈਚ ਨਹੀਂ ਕਰਦੇ ਸੀ। ਹੈਗੀ ਤਾਂ ਉਹ ਬੱਚਾ ਸੀ, ਘਬਰਾ ਗਈ ਹੋਊਗੀ, ਤਾਂ ਉਹਦੇ ਜਿਹੜੇ ਬਿਆਨ ਆ ਉਹ ਮੈਚ ਨਹੀਂ ਕਰ ਰਹੇ ਸੀ, ਜਿਹਦੇ ਤੋਂ ਪੁਲਿਸ ਨੂੰ ਸ਼ੱਕ ਹੋਇਆ। ਪੁਲਿਸ ਨੇ ਉਹਨੂੰ ਡਾਂਟਿਆ, ਝਿੜਕਿਆ ਤੇ ਦਬਾਅ ਪਾ ਕੇ ਉਹਨੂੰ ਪੁੱਛਿਆ ਵੀ ਦੱਸ ਅਸਲੀ ਗੱਲ ਕੀ ਆ। ਤਾਂ ਕੁੜੀ ਨੇ ਜਿਹੜੀ ਉਹ ਸਾਰੀ ਗੱਲ ਸੀ ਕਬੂਲ ਕਰ ਲਈ ਕਿ ਮੇਰੀ ਮਾਂ ਮੈਨੂੰ ਤੇ ਮੇਰੇ ਪ੍ਰੇਮੀ ਨੂੰ ਮਿਲਣ ਤੋਂ ਰੋਕਦੀ ਸੀ, ਉਹਨੂੰ ਸਾਡਾ ਪਿਆਰ ਮਨਜ਼ੂਰ ਨਹੀਂ ਸੀਗਾ, ਪਰ ਮੈਂ ਆਪਦੇ ਪ੍ਰੇਮੀ ਦੇ ਨਾਲ ਰਹਿਣਾ ਚਾਹੁੰਦੀ ਸੀ। ਹਲੇ ਬੱਚੀ ਛੋਟੀ ਸੀ, ਨਾਬਾਲਗ ਸੀ। ਤੇ ਉਹ ਕਹਿੰਦੀ ਫਿਰ ਮੈਂ ਤੇ ਮੇਰੇ ਪ੍ਰੇਮੀ ਨੇ ਰਲ ਕੇ ਮੇਰੀ ਮਾਂ ਨੂੰ ਮੌਤ ਦੇ ਘਾਟ ਉਤਾਰਿਆ, ਉਹਦਾ ਨੱਕ ਬੰਦ ਕੀਤਾ, ਮੂੰਹ ਬੰਦ ਕੀਤਾ, ਗਲੇ ਦੇ ਉੱਪਰ ਸ਼ੀਸ਼ਾ ਚਲਾਤਾ, ਕੱਚ ਦੇ ਸ਼ੀਸ਼ੇ ਦੇ ਨਾਲ ਗਲਾ ਕੱਟਤਾ, ਜਿਹਦੇ ਕਰਕੇ ਮੇਰੀ ਮਾਂ ਦੀ ਮੌਤ ਹੋ ਗਈ। ਤੇ ਫਿਰ ਸਾਡਾ ਇਹ ਸੀ ਕਿ ਅਸੀਂ ਇਹਨੂੰ ਬਲਾਤਕਾਰ ਦੀ ਘਟਨਾ ਤੇ ਚੋਰੀ ਦੀ ਘਟਨਾ, ਮਤਲਬ ਲੁੱਟ ਖੋਹ ਦੀ ਘਟਨਾ ਵਾਰਦਾਤ ਦਿਖਾਵਾਂਗੇ। ਪਰ ਪੁਲਿਸ ਨੇ ਜਿਹੜਾ ਉੱਥੇ ਹੀ ਮੌਕੇ ਤੇ ਹੀ ਸਾਰਾ ਮਾਮਲਾ ਕਲੀਅਰ ਕਰ ਲਿਆ ਤੇ ਹੁਣ ਪੁਲਿਸ ਨੇ ਉਹਨਾਂ ਮੁੰਡਾ ਕੁੜੀ ਦੋਵੇਂ ਜਿਹੜੇ ਨਾਬਾਲਗ ਬੱਚੇ ਆ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਅੱਗੇ ਦੀ ਕਾਰਵਾਈ ਵੱਖ-ਵੱਖ ਧਾਰਾਵਾਂ ਤਹਿਤ ਉਹਨਾਂ ਤੇ ਜਿਹੜੀਆਂ ਹੋਣਗੀਆਂ ਨਾਬਾਲਗ ਬੱਚਿਆਂ ਤੇ ਲਾਉਣ ਵਾਲੀਆਂ ਧਾਰਾਵਾਂ, ਉਹ ਉਹਨਾਂ ਤਹਿਤ ਉਹਨਾਂ ਬੱਚਿਆਂ ਦੇ ਉੱਪਰ ਮਾਮਲਾ ਦਰਜ ਕਰ ਲਿਆ। ਜਦੋਂ ਘਟਨਾ ਪੜ੍ਹੀ ਆ ਤਾਂ ਬਹੁਤ ਹੈਰਾਨੀ ਹੋਈ ਆ ਕਿ ਛੋਟੇ ਛੋਟੇ ਬੱਚੇ ਕਿਹੜੇ ਰਾਹਾਂ ਨੂੰ ਤੁਰ ਪਏ ਆ। ਮਾਪਿਆਂ ਨੂੰ ਚਾਹੀਦਾ ਕਿ ਆਪਦੇ ਜਿਹੜੇ ਛੋਟੇ ਮਾਸੂਮ ਬੱਚੇ ਆ ਉਹਨਾਂ ਤੇ ਖਾਸ ਧਿਆਨ ਦੇਣ, ਉਹਨਾਂ ਨੂੰ ਸਿੱਖਿਅਤ ਕਰਨ। ਮਾਪਿਆਂ ਨੂੰ ਵੀ ਚਾਹੀਦਾ, ਸਕੂਲਾਂ ਵਿੱਚ ਵੀ ਬੱਚਿਆਂ ਨੂੰ ਐਜੂਕੇਟ ਕਰਨਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਬੜੇ ਕੇਸ ਆ ਰਹੇ ਨੇ ਇੱਦਾਂ ਦੇ, ਛੋਟੇ ਬੱਚੇ ਬਹੁਤ ਗਲਤ ਪ੍ਰਵਿਰਤੀਆਂ ਦਾ ਸ਼ਿਕਾਰ ਹੋ ਰਹੇ ਨੇ, ਕਿਉਂਕਿ ਇੱਕ ਤਾਂ ਉਹ ਉਮਰ ਇਹੋ ਜਿਹੀ ਹੁੰਦੀ ਹੈ, ਟੀਨ ਏਜ ਇਹੋ ਜਿਹੀ ਹੁੰਦੀ ਆ ਕਿ ਬੱਚਿਆਂ ਦੀ ਬੋਡੀ ਦੇ ਵਿੱਚ ਕਾਫੀ ਸਾਰੇ ਚੇਂਜ ਆਉਂਦੇ ਆ, ਜਿਹਦੇ ਕਰਕੇ ਬੱਚੇ ਕਈ ਗਲਤ ਪ੍ਰਵਿਰਤੀਆਂ ਦਾ ਸ਼ਿਕਾਰ ਹੋ ਜਾਂਦੇ ਆ। ਉਹਨਾਂ ਨੂੰ ਸਹੀ ਸਿੱਖਿਆ ਮਿਲਣੀ ਚਾਹੀਦੀ ਹੈ ਤਾਂ ਕਿ ਉਹਨਾਂ ਨੂੰ ਆਪਣੇ ਲਾਭ ਤੇ ਹਾਨੀ ਦੋਵਾਂ ਚੀਜ਼ਾਂ ਦਾ ਪਤਾ ਹੋਵੇ ਤੇ ਉਹ ਸਹੀ ਫੈਸਲੇ ਕਰ ਸਕਣ, ਜਿਹਦੇ ਕਰਕੇ ਸਕੂਲਾਂ ਵਿੱਚ ਵੀ ਸਿੱਖਿਅਤ ਕਰਨਾ ਚਾਹੀਦਾ ਬੱਚਿਆਂ ਨੂੰ। ਸਰਕਾਰਾਂ ਨੂੰ ਵੀ ਚਾਹੀਦਾ ਇਸ ਪਾਸੇ ਧਿਆਨ ਦੇ ਕੇ ਕੋਈ ਨਾ ਕੋਈ ਸੈਮੀਨਾਰ ਕਰਾਉਂਦੇ ਰਹਿਣ ਤੇ ਨਾਲ ਹੀ ਮਾਪਿਆਂ ਨੂੰ ਵੀ ਚਾਹੀਦਾ ਕਿ ਆਪਣੇ ਬੱਚਿਆਂ ਵੱਲ ਵਿਸ਼ੇਸ਼ ਧਿਆਨ ਦੇਣ। ਕਈ ਵਾਰੀ ਮਾਪੇ ਵੀ ਇਹ ਸੋਚ ਲੈਂਦੇ ਆ ਕਿ ਸਾਡਾ ਬੱਚਾ ਤਾਂ ਹਲੇ ਛੋਟਾ ਏ, ਸਾਡਾ ਬੱਚਾ ਤਾਂ ਹਲੇ ਛੋਟਾ ਏ, ਜਿਹਦੇ ਕਰਕੇ ਬੱਚਾ ਅੰਦਰੇ ਅੰਦਰ, ਕਿਉਂਕਿ ਜਦੋਂ ਇੱਕ ਕੁਦਰਤੀ ਪ੍ਰਵਿਰਤੀ ਬੱਚਿਆਂ ਦੇ ਸਰੀਰ ਦੇ ਅੰਦਰ ਆਉਣੀ ਆ ਤਾਂ ਉਹਨਾਂ ਦਾ ਜਿਹੜਾ ਧਿਆਨ ਆ ਉਹ ਆਟੋਮੈਟਿਕ ਹੀ ਕਈ ਗਤੀਆਂ ਵਿਧੀ ਗਤੀਵਿਧੀਆਂ ਵੱਲ ਜਾਣਾ ਹੀ ਆ, ਜਿਹਦੇ ਕਰਕੇ ਫਿਰ ਬੱਚੇ ਕਈ ਵਾਰੀ ਗਲਤ ਰਾਹਾਂ 'ਤੇ ਤੁਰ ਪੈਂਦੇ ਨੇ। ਹੁਣ ਇਹ ਜਿਹੜੀ ਬੱਚੀ ਸੀ, ਇਸੇ ਹੀ ਤਰ੍ਹਾਂ ਹੌਲੀ ਹੌਲੀ ਵਿਗਾੜਾਂ ਦਾ ਸ਼ਿਕਾਰ ਹੋ ਗਈ। ਉਵੇਂ ਹੀ ਉਹਦੇ ਨਾਲ ਜਿਹੜਾ ਉਹ ਛੋਟਾ ਨਾਬਾਲਗ ਬੱਚਾ ਸੀ, ਤੇ ਫਿਰ ਉਹਨਾਂ ਬੱਚਿਆਂ ਨੇ ਕਿੱਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਜਿਹੜੀ ਕੋਈ ਆਮ ਇਨਸਾਨ ਸੋਚ ਵੀ ਨਹੀਂ ਸਕਦਾ। ਜਿੰਨੇ ਸ਼ਾਤਰਾਨਾ ਤਰੀਕੇ ਦੇ ਨਾਲ ਉਹਨਾਂ ਨੇ ਆਪਣੀ ਮਾਂ ਦਾ ਕਤਲ ਕਰਕੇ ਫਿਰ ਉਹਨੂੰ ਚੋਰੀ ਡਕੈਤੀ ਦਾ ਮਾਮਲਾ, ਜਿਹੜਾ ਬਲਾਤਕਾਰ ਦਾ ਮਾਮਲਾ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਸਾਨੂੰ ਸੁਚੇਤ ਰਹਿਣਾ ਚਾਹੀਦਾ ਤੇ ਆਪਣੇ ਬੱਚਿਆਂ ਨੂੰ ਵੀ ਸੁਚੇਤ ਕਰਨਾ ਚਾਹੀਦਾ। ਇਹ ਜਿਹੜੀ ਘਟਨਾ ਹੈ, ਇਹ ਲਖਨਊ ਦੇ ਸੇ ਸੇਮਰਾ ਪਿੰਡ ਆ ਕੋਈ ਲਖਨਊ ਦਾ, ਉੱਥੋਂ ਸਾਹਮਣੇ ਆਈ ਆ। ਪਰ ਇਹ ਇਕੱਲੇ ਲਖਨਊ ਦੀ ਘਟਨਾ ਨਹੀਂ ਗੀ, ਇਹ ਭਾ ਪੂਰੇ ਭਾਰਤ ਦੇ ਅੰਦਰ, ਪੰਜਾਬ ਦੇ ਅੰਦਰ ਆਏ ਦਿਨ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ, ਜਿੱਥੇ ਨਾਬਾਲਗ ਬੱਚਿਆਂ ਦੇ ਵੱਲੋਂ ਕਿਸੇ ਨਾ ਕਿਸੇ ਤਰ੍ਹਾਂ ਦੇ ਇੱਦਾਂ ਦੇ ਅਪਰਾਧਿਕ ਮਾਮਲੇ ਕੀਤੇ ਜਾਂਦੇ ਆ, ਇਹੋ ਜਿਹੇ ਕਾਂਡ ਸਾਹਮਣੇ ਆਉਂਦੇ ਆ। ਸੋ ਬੱਚਿਆਂ ਨੂੰ ਇਹਨਾਂ ਮਾਮਲਿਆਂ ਪ੍ਰਤੀ ਸੁਚੇਤ ਕਰਨਾ ਚਾਹੀਦਾ। ਸਕੂਲਾਂ ਦਾ ਵੀ ਫਰਜ਼ ਆ, ਮਾਪਿਆਂ ਦਾ ਵੀ ਫਰਜ਼ ਆ ਤੇ ਸਰਕਾਰਾਂ ਦਾ ਵੀ, ਸਰਕਾਰਾਂ ਨੂੰ ਵੀ ਚਾਹੀਦਾ ਕਿ ਬੱਚਿਆਂ ਦੇ ਵਾਸਤੇ, ਇਹੋ ਜਿਹੇ ਬੱਚਿਆਂ ਨੂੰ ਇਸ ਉਮਰ ਵਿੱਚ ਸਿੱਖਿਅਤ ਕਰਨ ਵਾਸਤੇ ਕੋਈ ਨਾ ਕੋਈ ਜਿਹੜੇ ਕੈਂਪ ਨੇ ਉਹ ਲਗਾਏ ਜਾਣ।